ਤੁਹਾਨੂੰ ਪਤਾ ਹੀ ਹੈ, ਆਪਾਂ ਹਰ ਸਾਲ ਦੀ ਤਰ੍ਹਾਂ ਗਣੇਸ਼ ਉਤਸਵ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਸਾਲ ਸਾਡਾ ਗਿਆਰ੍ਹਵਾਂ ਗਣੇਸ਼ ਮਹਾਉਤਸਵ ਸਾਰੇ ਦਿੜ੍ਹਬੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਸਤਾਈ ਤਰੀਕ ਨੂੰ ਪਾਵਨ ਧਾਮ ਮੰਦਿਰ ਤੋਂ ਕਲਸ਼ ਯਾਤਰਾ ਬੜੇ ਧੂਮ-ਧਾਮ ਨਾਲ ਬਾਜ਼ਾਰ ਵਿੱਚ ਹੁੰਦੀ ਹੋਈ ਦੋ ਸੌ ਇਕਵੰਜਾ ਕਲਸ਼ ਨਾਲ ਗੀਤਾ ਭਵਨ ਵਿੱਚ ਪਹੁੰਚੇਗੀ। ਉਸ ਵਿੱਚ ਬਹੁ- ਬਹੁਤ ਸਾਰੇ ਸਕੂਲਾਂ ਵੱਲੋਂ, ਬੱਚਿਆਂ ਵੱਲੋਂ ਪਾਰਟੀਸਪੇਟ ਕੀਤਾ ਜਾਵੇਗਾ ਜੀ। ਅ, ਢੋਲ ਵਾ- ਢੋਲ ਬਾਜਿਆਂ ਨਾਲ ਹੀ ਆਪਣਾ ਗਣਪਤੀ ਮਹਾਰਾਜ ਜੀ ਦੀ ਪਾਲਕੀ ਨੂੰ ਗੀਤਾ ਭਵਨ ਵਿੱਚ ਲਿਆਂਦਾ ਜਾਏਗਾ, ਜੋਤੀ ਪ੍ਰਚੰਡ ਕੀਤੀ ਜਾਏਗੀ। ਜੈ ਸ਼੍ਰੀ ਗਣੇਸ਼।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਿਆਰ੍ਹਵਾਂ ਗਣੇਸ਼ ਮਹਾਉਤਸਵ ਗਣਪਤੀ ਸੇਵਾ ਮੰਡਲ ਦਿੜ੍ਹਬਾ ਦੇ ਵੱਲੋਂ ਸਾਰੇ ਹੀ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਧਾਰਮਿਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਬੜਾ ਹੀ ਧੂਮ-ਧਾਮ ਦੇ ਨਾਲ ਗੀਤਾ ਭਵਨ ਏਸੀ ਹਾਲ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜੋ ਕਿ ਸਤਾਈ ਤਰੀਕ ਤੋਂ ਲੈ ਕੇ ਛੇ ਤਰੀਕ ਤੱਕ ਲਗਾਤਾਰ ਪ੍ਰੋਗਰਾਮ ਚੱਲੇਗਾ। ਸਤਾਈ ਤਰੀਕ ਨੂੰ ਕਲਸ਼ ਯਾਤਰਾ ਅ, ਖਾਟੂ ਧਾਮ ਮੰਦਿਰ ਤੋਂ ਸ਼ੁਰੂ ਹੋ ਕੇ ਗੀਤਾ ਭਵਨ ਮੰਦਿਰ ਤੱਕ ਆਵੇਗੀ ਅਤੇ ਜੋ ਅੱਜ ਇਸ ਦਾ ਕਾਰਡ ਰਿਲੀਜ਼ ਕੀਤਾ ਗਿਆ ਹੈ ਅਤੇ ਸਾਰਾ ਹੀ ਇਹਦੇ ਵਿੱਚ ਜੋ ਵੇਰਵਾ ਕਾਰਡ ਦੇ ਵਿੱਚ ਦਿੱਤਾ ਗਿਆ ਤੇ ਘਰ ਘਰ ਇਹ ਕਾਰਡ ਅ, ਪਹੁੰਚਾਇਆ ਜਾਵੇਗਾ। ਅੱਜ ਦਾ ਜੋ ਕਾਰਡ ਹੈਗਾ, ਗਣੇਸ਼ ਜੀ ਦਾ ਨੂੰ ਅਰਪਣ ਕਰਕੇ ਅ, ਕਾਰਡ ਰਿਲੀਜ਼ ਕੀਤਾ ਗਿਆ ਹੈ ਅਤੇ ਉਸ ਤੋਂ ਬਾਅਦ ਸਾਰੇ ਲੱਡੂ ਵੰਡੇ ਗਏ ਨੇ।
ਬੋਲ ਗ- ਗਣੇਸ਼ ਮਹਾਰਾਜ ਕੀ ਜੈ। ਅੱਜ ਅਸੀਂ ਸਾਰਾ ਦਿੜ੍ਹਬਾ ਵਾਸੀਆਂ ਨੇ ਔਰ ਇਸ ਕਲੱਬ ਦੇ ਸਾਰੇ ਬੱਚਿਆਂ ਨੇ ਅੱਜ ਜਿਹੜਾ ਕਾਰਡ ਹੈ ਅਸੀਂ ਜਾਰੀ ਕੀਤਾ ਬਾਬਾ ਜੀ ਦਾ। ਸਤਾਈ ਤਰੀਕ ਨੂੰ ਬੜੀ ਧੂਮਧਾਮ ਦੇ ਨਾਲ, ਜਿਹੜਾ ਕਿ ਦਿੜ੍ਹਬਾ ਵਾਸੀਆਂ ਦਾ ਸਹਿਯੋਗ ਦੇ ਨਾਲ ਔਰ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਅਸੀਂ ਦਿੜ੍ਹਬਾ ਵਾਸੀ ਜਿਹੜਾ ਹੈਗਾ, ਇਹ ਆਈ ਸਾਲੇ ਜਿਹੜਾ ਕਿ ਬਾਬਾ ਜੀ ਦਾ ਦਿਨ, ਗਣੇਸ਼ ਮਹਾਰਾਜ ਦਾ ਉਤਸਵ ਦਿਨ ਮਨਾਇਆ ਜਾਂਦਾ ਹੈ। ਬੜੀ ਧੂਮਧਾਮ ਦੇ ਨਾਲ ਨੱਚ ਕੁੱਦ ਕੇ ਸਾਰੇ ਜਿਹੜੇ ਸਾਥੀ ਨੇ ਅਸੀਂ ਨੱਚ ਕੁੱਦ ਕੇ ਮਨਾਉਂਦੇ ਹਾਂ ਔਰ ਲੰਗਰ ਦਾ ਖਾਸ ਪ੍ਰਬੰਧ ਕੀਤਾ ਹੋਇਆ ਸਾਡੇ ਸਾਰੇ ਕਲੱਬ ਕਮੇਟੀ ਮੈਂਬਰ ਵੱਲੋਂ। ਬੜਾ ਧੂਮਧਾਮ ਦੇ ਨਾਲ ਸਾਰੇ ਦਿੜ੍ਹਬਾ ਦਾ ਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਹੈ ਔਰ ਅੱਜ ਸਾਡੇ ਦਿੜ੍ਹਬਾ ਦੇ ਜਿਹੜੇ ਸ਼ਹਿਰ ਵਾਸੀ ਨੇ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਔਰ ਮੈਂ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ, ਜਿਹੜਾ ਕਿ ਕਾਰਡ ਹੈ ਅਸੀਂ ਕੱਲੀ ਕੱਲੀ ਗਲੀ ਤੇ, ਦਿੜ੍ਹਬੇ ਦੀ ਗਲੀ ਤੇ ਕੱਲੀ ਕੱਲੀ ਦੇ ਪਹੁੰਚਾਵਾਂਗੇ। ਔਰ ਮੈਂ ਦਿੜ੍ਹਬਾ ਵਾਸੀਆਂ ਨੂੰ ਇਹ ਚੀਜ਼ ਦੀ ਬੇਨਤੀ ਕਰਦਾ ਵੀ ਤੁਸੀਂ ਵੀ ਹੁੰਮ ਹੁਮਾ ਕੇ, ਜਿਵੇਂ ਇਹ ਬੱਚੇ ਇੰਨੀ ਮਿਹਨਤ ਨਾਲ ਇਹ ਉਸ ਦਿਨ ਮਨਾਉਂਦੇ ਨੇ, ਤੁਸੀਂ ਵੀ ਉਹਦੇ ਵਿੱਚ ਸ਼ਾਮਲ ਹੋ ਕੇ ਤੁਸੀਂ ਵੀ ਧੂਮ-ਧਾਮ ਦੇ ਨਾਲ ਮਨਾਓ, ਜਿਹੜਾ ਕਿ ਆਪਣਾ ਦਿੜ੍ਹਬਾ ਬੜਾ ਖੁਸ਼ੀਆਂ ਤੇ ਬੜਾ ਭਰਪੂਰ ਰਹੇ ਔਰ ਦਿੜ੍ਹਬੇ ਨੂੰ ਸਾਡੇ ਨੂੰ ਇਸ ਦੀ ਨਜ਼ਰ ਨਾ ਲੱਗੇ।
ਸਤਾਈ ਤਰੀਕ ਸਤਾਈ ਅਗਸਤ ਨੂੰ ਪਾਵਨ ਧਾਮ ਮੰਦਿਰ ਤੋਂ ਦਿੜ੍ਹਬਾ ਅ, ਗਣੇਸ਼ ਉਤਸਵ ਦੇ ਖੁਸ਼ੀ ਦੇ ਵਿੱਚ ਪਾਵਨ ਧਾਮ ਮੰਦਿਰ ਤੋਂ ਕਲਸ਼ ਯਾਤਰਾ ਸ਼ੁਰੂ ਹੋਊਗੀ, ਗੀਤਾ ਭਵਨ ਤੱਕ ਆਊਗੀ। ਔਰ ਬੱਚਿਆਂ ਨੇ ਜੋ ਵੀ ਉਪਰਾਲਾ ਕਰਿਆ, ਛੋਟੇ ਛੋਟੇ ਬੱਚਿਆਂ ਨੇ ਸਾਡੇ, ਇਹ ਹਰ ਵਾਰੀ ਕਰਦੇ ਨੇ ਔਰ ਅੱਗੇ ਵੀ ਕਰਦੇ ਰਹਿਣਗੇ। ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਨੈਣਾ ਮਹੰਤ ਦਿੜ੍ਹਬਾ ਔਰ ਦਸ ਦਿਨਾਂ ਲਈ ਗਣੇਸ਼ ਮਹਾਰਾਜ ਕੀ ਪੂਜਾ ਰੱਖੀ ਜਾ ਰਹੀ ਹੈ, ਗਣੇਸ਼ ਉਤਸਵ ਮਨਾ ਰਹੇ ਹਾਂ ਔਰ ਸਭੀ ਹੁੰਮ ਹੁਮਾ ਕੇ ਆਣ ਤੇ ਸਭੀ ਆਪਣਾ ਗਣੇਸ਼ ਮਹਾਰਾਜ ਜੀ ਕਾ ਆਸ਼ੀਰਵਾਦ ਪ੍ਰਾਪਤ ਕਰਨ।